ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਅੱਜ ਅਸੀਂ ਗੱਲ ਕਰਾਂਗੇ ਧੰਨ Guru Nanak Dev Ji ਨੇ ਮੁੱਲਾ ਨੂੰ ਕੀ ਉਪਦੇਸ਼ ਦਿੱਤਾ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਮਨੁੱਖੀ ਮੋਹ, ਡਰ ਅਤੇ ਲਾਲਚ ਕਿਵੇਂ ਰੱਬ ਤੋਂ ਵਿਛੋੜਾ ਪਾ ਦਿੰਦੇ ਹਨ, ਪਰ ਦਇਆ ਦੇ ਘਰ ਧੰਨ Guru Nanak Dev Ji ਕਿਸ ਤਰ੍ਹਾਂ ਉਸ ਵਿਛੋੜੇ ਨੂੰ ਮਿਲਾਪ ਵਿੱਚ ਬਦਲ ਦਿੰਦੇ ਹਨ। ਧੰਨ Guru Nanak Dev Ji ਦੇ ਸਮੇਂ ਮੁੱਲਾ ਇੱਕ ਸਧਾਰਨ ਕਿਸਾਨ ਸੀ। ਧੰਨ Guru Nanak Dev Ji ਉਸ ਮੁੱਲੇ ਦੇ ਪਿੰਡ ਵਿੱਚ ਉਪਦੇਸ਼ ਦੇਣ ਆਏ। ਉਸ ਮੁੱਲੇ ਨੇ ਧੰਨ Guru Nanak Dev Ji ਦੀ ਵੱਡੀ ਮਹਿਮਾ ਸੁਣੀ ਸੀ, ਪਰ ਉਸ ਦੀ ਮਾਇਆ ਵਾਲੀ ਸੋਚ ਅਤੇ ਡਰ ਨੇ ਉਸ ਨੂੰ ਗੁਰੂ ਜੀ ਦੇ ਦਰਸ਼ਨਾਂ ਤੋਂ ਰੋਕਿਆ ਹੋਇਆ ਸੀ। ਜਦ ਧੰਨ Guru Nanak Dev Ji ਉਸ ਦੇ ਪਿੰਡ ਪਹੁੰਚੇ, ਸਾਰੀ ਸੰਗਤ ਉਹਨਾਂ ਦੇ ਦਰਸ਼ਨ ਕਰਨ ਲਈ ਆਈ, ਪਰ ਮੁੱਲਾ ਆਪਣੇ ਹੀ ਘਰ ਵਿੱਚ ਛੁਪਿਆ ਰਿਹਾ। ਉਹ ਸੋਚਦਾ ਸੀ, ਜੇ Guru Nanak Dev Ji ਨੇ ਮੇਰੇ ਅੰਦਰਲੇ ਪਾਪ ਦੇਖ ਲਏ ਤਾਂ ਮੈਂ ਸ਼ਰਮ ਨਾਲ ਮਰ ਹੀ ਜਾਵਾਂਗਾ। ਉਸ ਮੁੱਲੇ ਨੂੰ ਲੱਗਦਾ ਸੀ ਕਿ ਉਹ ਗੁਰਮੁਖ ਬਣਨ ਦੇ ਲਾਇਕ ਹੀ ਨਹੀਂ ਹੈ, ਪਰ ਧੰਨ Guru Nanak Dev Ji ਤਾਂ ਸਭ ਕੁਝ ਜਾਣਦੇ ਸਨ। ਇੱਕ ਦਿਨ ਧੰਨ Guru Nanak Dev Ji ਮੁੱਲੇ ਦੇ ਘਰ ਆਏ ਅਤੇ ਫਰਮਾਉਣ ਲੱਗੇ, ਮੁੱਲਾ, ਤੂੰ ਡਰਦਾ ਕਿਉਂ ਹੈ? ਅਸੀਂ ਤਾਂ ਪਿਆਰ ਦੇ ਵਣਜਾਰੇ ਹਾਂ। ਆ ਜਾ, ਸਾਡੇ ਕੋਲ ਆਪਣਾ ਮਨ ਖੋਲ। ਧੰਨ Guru Nanak Dev Ji ਦੀ ਇਹ ਗੱਲ ਸੁਣ ਕੇ ਮੁੱਲਾ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ। ਉਹ ਮੁੱਲਾ ਧੰਨ Guru Nanak Dev Ji ਦੇ ਚਰਨੀ ਡਿੱਗ ਪਿਆ ਅਤੇ ਆਖਣ ਲੱਗਾ, ਮੇਰੇ ਅੰਦਰ ਬਹੁਤ ਤਪਸ਼ ਹੈ, ਮਾਇਆ ਹੈ, ਮੈਂ ਕਿਵੇਂ ਤੁਹਾਡੇ ਕੋਲ ਆਵਾਂ? ਧੰਨ Guru Nanak Dev Ji ਉਸ ਮੁੱਲਾ ਨੂੰ ਆਖਣ ਲੱਗੇ, ਮੁੱਲਾ, ਜੇ ਤੂੰ ਅੰਦਰ ਦੇ ਪਾਪ ਦੇਖ ਕੇ ਘਬਰਾ ਗਿਆ ਹੈ ਤਾਂ ਮਾਫੀ ਕਿਸ ਲਈ ਹੋਵੇਗੀ? ਜਿਸ ਤਰ੍ਹਾਂ ਮਿੱਟੀ ਨੂੰ ਘੜ ਕੇ ਘੜਾ ਬਣਦਾ ਹੈ, ਉਸੇ ਤਰ੍ਹਾਂ ਤੂੰ ਵੀ ਸੁਧਰ ਸਕਦਾ ਹੈ। ਹੌਲੇ-ਹੌਲੇ ਨਾਮ ਜਪਣਾ ਸ਼ੁਰੂ ਕਰ। ਧੰਨ Guru Nanak Dev Ji ਦੇ ਇਹਨਾਂ ਪਿਆਰ ਭਰੇ ਬੋਲਾਂ ਨੂੰ ਸੁਣ ਕੇ ਉਸ ਮੁੱਲੇ ਦੇ ਜੀਵਨ ਦਾ ਰੁਖ ਹੀ ਬਦਲ ਗਿਆ। ਫਿਰ ਮੁੱਲੇ ਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ। ਉਹ ਮਾਇਆ ਛੱਡ ਕੇ ਸੇਵਾ ਵਿੱਚ ਲੱਗ ਗਿਆ। ਉਹ ਮੁੱਲਾ ਜੋ ਕਦੇ ਗੁਰੂ ਦੇ ਦਰ ਤੋਂ ਡਰਦਾ ਸੀ, ਹੁਣ ਉਹ ਉਸੇ ਦਰ ਦੀ ਠੰਡੀ ਛਾਂ ਬਣ ਚੁੱਕਾ ਸੀ। ਉਹ ਮੁੱਲਾ ਗੁਰੂ ਘਰ ਵਿੱਚ ਸੇਵਾ ਅਤੇ ਨਾਮ ਸਿਮਰਨ ਕਰਨ ਲੱਗ ਗਿਆ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਮੁੱਲਾ ਸਾਡਾ ਹੀ ਰੂਪ ਹੈ। ਅਸੀਂ ਵੀ ਕਈ ਵਾਰ ਆਪਣੇ ਅੰਦਰ ਦੇ ਕਮਜ਼ੋਰ ਪੱਖਾਂ ਕਰਕੇ ਰੱਬ ਦਾ ਸਿਮਰਨ ਕਰਨ ਤੋਂ ਡਰਦੇ ਹਾਂ।
ਪਰ ਧੰਨ Guru Nanak Dev Ji ਸਾਨੂੰ ਸਿਖਾਉਂਦੇ ਹਨ, ਜੋ ਡਰਦਾ ਹੈ ਉਹ ਦਰਦ ਵਿੱਚ ਰਹਿੰਦਾ ਹੈ, ਪਰ ਜੋ ਪਿਆਰ ਕਰਦਾ ਹੈ ਉਹ ਰੱਬ ਵਿੱਚ ਰਲ ਜਾਂਦਾ ਹੈ। ਅਗਲੀ ਸਾਖੀ ਵਿੱਚ ਤੁਸੀਂ ਸਰਵਣ ਕਰੋਗੇ ਕਿ ਸੱਚਾ ਜਨੇਊ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।